ਹਾਂ, ਆ ਵੀ ਧੋ ਕੇ ਰੱਖਿਆ ਕਰੋ ਜਿਹਨੂੰ ਢੱਕਦੇ ਆ। ਹਾਂ, ਇਹ ਉਹਦੇ ਤੋਂ ਜ਼ਿਆਦਾ ਬੈਕਟੀਰੀਆ ਇਹ ਚ ਹੋਣੇ। ਹਾਂ, ਉਹ ਲਿਆ ਲਾਇਸੈਂਸ ਕੱਢਿਆ? ਕੱਲ ਤੋਂ ਲਾਇਸੈਂਸ ਇੱਕ ਚੱਲਿਆ ਹੋਣਾ ਚਾਹੀਦਾ। ਹਾਂ, ਠੀਕ ਆ, ਚਾਰ ਪੰਜ ਲੈ ਕੇ ਆ। ਔਰ ਉਹ ਸਾਫ ਜਿਹੜੇ ਬਾਰ-ਬਾਰ ਇੱਕੋ ਨੂੰ ਨਾ ਯੂਜ਼ ਕਰੀ ਜਾਓ। ਅੱਜ ਕੱਲ ਸਰਦੀ ਆ, ਛਿੱਕਾਂ ਜ਼ੁਕਾਮ ਹੁੰਦਾ ਆ, ਹੈ ਉਹਦੇ ਥੁੱਕਣਾ ਨਹੀਂ, ਉਹਦੇ ਚ ਨਿਕਲੂਗਾ।
ਆ ਲਓ, ਫੜੋ, ਪਾਓ ਪਾਓ।
ਹੁਣ ਲੋੜ ਹੀ ਨਹੀਂ ਪਾਉਣ ਦੀ।
ਲਾਓ ਇਹਨੂੰ।
ਲਾਉਣਾ ਔਖਾ ਹੋਣਾ ਮੈਂ ਆਪਣਾ ਲੈ ਕੇ ਆਉਂਗਾ ਤੇ ਲਾਉਣਾ ਔਖਾ ਹੋਣਾ, ਕਿੱਥੋਂ ਲਾਉਂਗਾ?
ਹੈਂ, ਕੰਨਾਂ ਆ ਇਹਨੂੰ ਢੱਕ ਕੇ ਰੱਖਿਆ ਓਏ। ਕੌਣ ਆ ਇੱਥੇ ਮਿਲਦਾ ਆ? ਕੌਣ ਆ?
ਇਹ ਲੱਗ ਜਾਂਦਾ ਇੰਨਾ। ਹਾਂਜੀ ਹਾਂਜੀ ਸਰ। ਤਾਂ ਹੁਣ ਤਾਂ ਲੋਕ ਗਾਹਕ ਤਾਂ ਹੈ ਨਹੀਂ। ਹਾਂਜੀ ਸਰ। ਇਸ ਵੇਲੇ ਹੁਣ ਕਿੱਥੇ?
ਹੱਥ ਬਾਹਰ ਥੁੱਕ ਡਿੱਗੂਗਾ, ਲੋਕਾਂ ਨੂੰ ਜ਼ਹਿਰ
ਉੱਤੋਂ ਵਾਇਰਲ ਹੋਣ ਡਿਆ ਸਾਰਿਆਂ ਨੂੰ।
ਤੁਸੀਂ ਵੀ ਉੱਥੇ ਸੁਣਨ ਗਏ ਗੱਲਬਾਤ।
ਖਵਾਲੀ ਜਾਂਦੇ ਆ। ਕਾਹਦੇ ਬਣਾਏ ਹੋ ਲੱਡੂ ਜੇ?
ਹੈਲੋ ਡਾਕਟਰ ਸਾਹਿਬ, ਇਹ ਗਏ ਨਹੀਂ, ਦੇਖੋ।
ਹੈਗੇ ਨਾ, ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਕਿ ਨੇਲ ਵੀ ਇਹਦੇ ਦੇਖੋ ਕਦੀ ਕਦੀ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੇ। ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ, ਇਹਨੂੰ ਕਹੋ ਵੀ ਇਹ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ, ਇਹਨੂੰ ਕੁਝ ਕਿੱਥੇ ਲਾਇਆ। ਹਵਾ 'ਚ ਹੀ ਥੋੜੋ ਕੰਮ ਕਰੀ ਜਾਣਾ। ਇਹਦੇ ਨੇਲ ਵੀ ਚੈੱਕ ਕਰ ਲਓ ਕਦੀ, ਕੱਟਿਓ। ਕੈਪ ਕਿਉਂ ਨਹੀਂ ਪਾਈਆਂ? ਗਲਾ ਇਹ ਮਾੜਾ ਜਿਹਾ ਵੀ ਛਿੱਕਿਆ ਥੁੱਕਿਆ, ਥੁੱਕ ਵਿੱਚ ਪੈਣਾ। ਇਹਨਾਂ ਨੂੰ ਕਹੋ, ਇਹਨਾਂ ਨੂੰ ਰੋਕਿਆ ਕਰੋ। ਮਾਸਕ ਕਿੱਥੇ ਆ ਓਏ? ਉਹ ਲੋਕੀ ਵੀ ਨਹੀਂ ਤੁਹਾਨੂੰ ਕਹਿੰਦੇ, ਮੈਂ ਦੇਖਿਆ
ਇਹ ਗਿਆ ਨਹੀਂ ਜੀ ਉੱਥੇ ਲੱਗਦੇ ਮੈਨੂੰ।
ਹੈ।
ਇਹ ਗਿਆ ਮੈਂ ਨਹੀਂ ਉਧਰ ਨੂੰ।
ਤੂੰ ਉੱਥੇ ਸੁਣਨ ਨਹੀਂ ਗੱਲਬਾਤ ਗਿਆ, ਤੈਨੂੰ ਸੁਣਿਆ ਨਹੀਂ ਮੈਂ।
ਆ ਟੋਪੀ ਲਾ। ਕੌਣ ਆ ਖਰੀਦਣ? ਕੌਣ ਆਏ? ਤੁਸੀਂ ਆਏ, ਤੁਸੀਂ ਇਹਨੂੰ ਕਹਿਣਾ ਆ, ਉਹ ਲੋੜ ਆ।
ਉਹ ਟੋਪੀ ਪਾ, ਫੜੋ।
ਉਹ ਸਾਡੇ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਉਹ ਉਹ ਜ਼ਰੂਰੀ ਹੈ।
ਮਾਸਕ ਪਾਓ ਜੀ। ਟੋਪੀ ਵੀ ਪਾਓ, ਮਾਸਕ ਵੀ।
ਸਿਰ ਤੇ ਵੀ ਟੋਪੀ ਲਾਓ।
ਤੇ ਲਾਇਸੈਂਸ ਕਿੱਥੇ ਹੈ?
ਲਿਆ ਟੋਪੀ ਲਾ ਲਿਆ।
ਲਾਇਸੈਂਸ
ਇਹਨੂੰ ਖੋਲਣੀ ਨਹੀਂ ਨਾ ਆਉਂਦੀ ਇਹਨੂੰ।
ਲਿਆ। ਲਾਇਸੈਂਸ ਕਿੱਥੇ ਬਈ?
ਹੈ ਇਹਨੂੰ ਖੋਲ
ਹਾਂਜੀ, ਲਾਇਸੈਂਸ
ਫੋਨ 'ਚ ਨਹੀਂ, ਤੁਸੀਂ ਲੈਮੀਨੇਟ ਕਰਾ ਕੇ
ਫੋਨ 'ਚ ਲਾਇਸੈਂਸ ਤੇ ਲਾਉਣਾ ਆ।
ਇੱਥੇ ਲਗਾਓ।
ਠੀਕ ਹੈ ਜੀ।
ਕਿੱਥੇ ਦਿਖਾ ਕਿਹੜਾ ਕਰੋ ਚੈੱਕ ਇਹਦਾ ਲਾਇਸੈਂਸ।
ਲਓ ਜੀ, ਮਾਸਕ ਪਾਓ ਆਪਣਾ ਜੀ। ਹੈਲੋ,
ਦਿਖਾਓ ਫੋਨ 'ਚ ਵੀ।
ਅਗਲੀ ਵਾਰੀ ਟਰਾਲੀ ਆਣੀ ਆ, ਚਿਕਨ ਵਿੱਚੇ ਹੋਣਾ।
ਠੀਕ ਹੈ ਸਰ।
ਹੋਰ ਕੌਣ ਹੈ ਤੁਹਾਡੇ ਨਾਲ?
ਇਹਨੂੰ ਖੋਲਣੀ ਆਉਂਦੀ ਆਉਂਦੀ। ਮੈਂ ਕਿਹਾ ਸ਼ਾਇਦ ਖੋਲਣ ਨਾ ਖੋਲਣ ਕਰਕੇ ਨਹੀਂ ਲਾਉਂਦੇ।
ਮਾਸਕ ਲੱਗਾ ਹੋਣਾ ਚਾਹੀਦਾ ਮੂੰਹ ਤੇ, ਐਪਰਲ ਪਾਇਆ ਹੋਣਾ ਚਾਹੀਦਾ।
ਵਧੀਆ ਕੰਮ ਕਰੋ, ਕੋਈ ਗੱਲ ਨਹੀਂ, ਕੰਮ ਕਰੋ ਜਿੰਨਾ।
ਕੰਮ ਕਰੋ ਜਿੰਨਾ ਉਹਦਾ ਕੰਮ ਕਰਨਾ।
ਕੰਮ ਕਰੋ, ਠੋਕ ਕੇ ਕਰੋ, ਪਰ ਸਾਫ ਸਫਾਈ ਦਾ ਖਿਆਲ ਰੱਖੋ।
ਦਿਖਾ ਆ ਲਾਇਸੈਂਸ ਦੇਖਿਆ ਇਹਦਾ।
ਤੁਹਾਨੂੰ ਸਰਟੀਫਿਕੇਟ ਦਿੱਤਾ ਟ੍ਰੇਨਿੰਗ
ਲੋਕਾਂ ਨੂੰ ਗੰਦ ਨਹੀਂ ਖਾਣ ਆਉਂਦਾ। ਹਾਂ, ਨੇਲ ਦਿਖਾ ਲਾ, ਨਹੁੰ ਦਿਖਾ।
ਉਹ ਸਰ ਉਹ ਹੈ, ਰਸੀਦ ਹੈ। ਚਲੋ ਹੁਣ ਤੇਰੇ ਕੋਲ ਇਹ ਰਸੀਦ ਹੈ, ਲਾਇਸੈਂਸ ਨਹੀਂ ਹੈ।
ਇਹ ਵੀ ਕੱਟ ਆ ਕੀ ਇੰਨੇ ਵੀ ਨਹੀਂ ਨੇਲ ਰਹਿਣ ਦੇਣੇ ਮੈਂ।
ਕਢਾ ਕੇ ਇੱਥੇ ਲੱਗਾ ਹੋਵੇ, ਫੋਟੋ ਕਾਪੀ ਲਾ ਲਓ। ਲਾ ਕੇ ਰੱਖੋ ਓਰੀਜਨਲ ਆਪਣੀ ਫਾਈਲ ਤੇ ਲਾ।
ਹਾਂਜੀ, ਤੁਹਾਡਾ ਮਾਸਕ ਕਿੱਥੇ ਆ?
ਭਾਈ ਲਾ ਰਹੇ ਲਾ ਰਹੇ, ਮਾਸਕ ਨਹੀਂ।
ਇੱਥੇ ਤਾਂ ਕੰਮ ਕਰਨੇ ਦੇਖ ਕੇ ਤੁਰੰਤ ਦੌੜ ਗਿਆ।
ਨਹੀਂ ਨਹੀਂ, ਮਾਸਕ ਲੈਣ ਚੱਲਾ। ਹੈਲੋ, ਮਾਸਕ ਨਹੀਂ ਸਰ।
ਮੈਂ ਹੁਣ ਲਿਆਉਣੇ ਤੂੰ ਮਾਸਕ, ਪਹਿਲਾਂ ਨਹੀਂ ਤੈਨੂੰ ਪਤਾ।
ਸਰ, ਲਾਇਸੈਂਸ ਫੂਡ ਸੇਫਟੀ ਦਾ ਚੈੱਕ ਕਰਾਓ ਉਹਦਾ।
ਇਹ
ਬਿਲਕੁਲ ਯਾਰ, ਗੱਲ ਸੁਣੋ, ਤੁਸੀਂ ਇੱਕ ਮਿੰਟ ਸ਼ਰਨ, ਮੇਰਾ ਜਰਾ ਇੱਧਰ ਨੂੰ ਮੂੰਹ ਕਰੋ।
ਲਓ ਜੀ।
ਆ ਜਿੱਦਾਂ ਦੀ ਮੈਲ ਫਸੀ ਹੁੰਦੀ ਆ, ਏਡੇ ਏਡੇ ਨੇਲ ਵਧਾਏ ਹੁੰਦੇ ਕਈਆਂ ਨੇ।
बिल्कुल सर, सर सेफ्टी है हमारी हमारे लिए अच्छा है, इनके लिए भी अच्छा है।
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ? ਲੈ ਕੇ ਦੇਖੋ ਥੋੜਾ ਸੈਂਪਲ ਨੌ ਚੋਂ। ਜਦੋਂ ਕਸਟਮਰ ਜਾਗ ਗਿਆ ਨਾ, ਫਿਰ ਇਹਨਾਂ ਨੂੰ ਅਕਲ ਆਉਣੀ। ਖਰੀਦਦਾਰ ਇਹਨਾਂ ਤੇ ਸਵਾਲ ਕਰੇ, ਪੈਸੇ ਦਿੰਦੇ ਨਾ ਤੁਸੀਂ, ਤੋ ਤੁਹਾਨੂੰ ਪੂਰਾ ਰਾਈਟ ਬਣਦਾ ਵੀ ਤੇ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਆ ਉਹ ਤੈਨੂੰ ਫੋਲੋ ਕਰਨੇ ਪੈਣੇ, ਮਾਸਕ, ਗਲਵ, ਕਿਉਂਕਿ ਅੱਜ ਕੱਲ੍ਹ ਸਰਦੀ ਜ਼ੁਕਾਮ ਆ, ਛਾਂ- ਖਾਂਸੀ, ਛਿੱਕਾਂ ਹਰ ਇੱਕ ਨੂੰ ਆਉਂਦੀਆਂ। ਇਹਨੂੰ ਤੁਸੀਂ ਪਰੇ ਹੋਣਾ, ਇਹਨੂੰ ਮਾੜੀ ਜਿਹੀ ਛਿੱਕ ਆਈ, ਇਹਨੂੰ ਥੁੱਕ ਸਾਰਾ ਸੁੱਟ ਦੇਣਾ ਉੱਤੇ। ਮਤਲਬ ਪਲੀਜ਼ ਇਹਨਾਂ ਨੂੰ ਕਹੋ ਇਹਨਾਂ ਚੀਜ਼ਾਂ ਆਪ ਕਰਿਆ ਕਰੋ ਇਨਸ਼ੋਰ ਆਪਣੀ।
ਨਾ ਬਣਾਓ।
ਆ ਕਿਹੜਾ ਵਰਤ ਰਿਹਾ?
ਸਰ, ਇਹ 'ਚ ਅਮੂਲ ਬਟਰ ਜੀ।
ਅਮੂਲ ਬਟਰ ਆ, ਦਿਖਾ।
ਕੱਲ ਨੂੰ ਕਾਪੀ ਕਢਾ ਕੇ ਇੱਥੇ ਲੱਗੀ ਹੋਵੇ।
ਇੱਥੇ ਟੰਗਿਆ ਹੋਣਾ ਚਾਹੀਦਾ। ਮੈਂ ਆਇਆ ਕੱਲ ਨੂੰ, ਹਰ ਇੱਕ ਬੰਦੇ ਦਾ ਲਾਇਸੈਂਸ ਨਾ ਹੋਇਆ ਫਿਰ ਦੇਖੋ।
ਕਿੰਨੇ ਪੈਸੇ ਜਮਾ?
ਅਹ ਇੱਕ ਮਿੰਟ।
सर्दी में अपनी, अच्छा, गर्मी में हो जाती है तीन हज़ार, ढाई हज़ार, चार हज़ार ऐसे।
ਨਹੀਂ, ਲਾਇਸੈਂਸ ਬਣਾਉਣਾ, ਲਾਇਸੈਂਸ ਇਹ ਰਜਿਸਟ੍ਰੇਸ਼ਨ ਆ ਜਾਂ ਇਹ ਤੋਂ ਉੱਪਰ ਤਾਂ ਲਾਇਸੈਂਸ ਬਣਨਾ। ਇਹ ਤੂੰ ਦੇਖ ਇੱਕ ਲੱਖ ਤੋਂ ਘੱਟ ਹੈ ਕਿ ਕਿੱਦਾਂ, ਠੀਕ ਹੈ। ਔਰ ਸਿਰਫ ਮੈਨੂੰ ਹੈਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਇਹ ਦੋ ਬੰਦਿਆਂ ਨੇ ਦਿਖਾਇਆ। ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ।
सर, ये मतलब वो रजिस्ट्रेशन तो लाइसेंस वही बनेगा।
ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ।
ਉੱਥੇ ਬਣਾ ਦਿਆਂਗੇ।
ਆ ਫੜ ਰੱਖ ਲੈ, ਲੈਮੀਨੇਟ ਕਰਾ ਕੇ ਉੱਥੇ ਲਾ।
ਉਹ ਸਾਡੇ ਓਨਰ
ਆਹ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆ?
ਸਰ, ਉਹ ਸਰ ਸਰ ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉੱਦਾਂ ਡੇਲੀ ਆਉਂਦੇ।
ਆਹ ਤੇਰਾ ਬਹੁਤ ਜ਼ਰੂਰੀ ਆ। ਓਨਰ ਤੋਂ ਕਿਉਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ ਹਾਂ ਆਹ ਬੜਾ ਟੰਗਦੇ ਹਰ ਇੱਕ।
ਸਰ ਉਹ ਸਰ ਉਹ ਡੇਲੀ ਆਉਂਦੇ ਆ।
ਪੈਸੇ ਜੋ ਲੈਣੇ ਆ ਤੁਸੀਂ।
ਕੱਲ ਨੂੰ ਚੈੱਕ ਕਰੋ ਆ ਕੇ ਉਹਨਾਂ ਦਾ ਬਣਾਇਆ ਤੁਸੀਂ।
ਹਾਂਜੀ ਸਰ, ਉਹਨਾਂ ਦੇ ਕੋਲ ਹੈਗਾ ਹੈ।
ਹੈਲੋ, ਹਾਂ, ਡੀਐਚਓ ਬੋਲਦਾ, ਡਾਕਟਰ ਲਖਵੀਰ। ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਇਹ ਦੱਸੋ ਵੀ ਫੂਡ ਸੇਫਟੀ ਲਾਇਸੈਂਸ ਕਿੱਥੇ ਆ ਇੱਥੇ? ਇੱਕ ਮਿੰਟ। ਹੈ
ਕੋਈ ਨਹੀਂ, ਮੈਂ WhatsApp ਤੇ ਸੈਂਡ ਕਰਵਾ ਦਿੰਦਾ ਜੀ।
ਇੱਥੇ ਕਿਉਂ ਨਹੀਂ ਰੱਖਿਆ?
ਇਹ ਗੱਡੀ 'ਚ ਅ, ਗੱਡੀ 'ਚ ਲਗਾਉਣਾ ਹੁੰਦਾ ਜੀ?
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਲਵਾ ਦਿੰਦਾ ਜੀ। ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਹੋਏਗਾ WhatsApp ਕਰਵਾ ਦਿੰਦਾ।
ਇਹ ਜਿਹੜੀ ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ, ਕੈਨੇਡਾ ਤਾਂ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ।
ਨਹੀਂ, ਬਿਲਕੁਲ ਸਰ, ਆਪਾਂ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਹੈ। ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ ਤੇ ਹਾਂਜੀ, ਜੇ ਚਾਹੀਦਾ ਤਾਂ ਮੈਂ ਸੈਂਡ ਕਰਵਾ
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ। ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ। Okay, thank you. ਮੁਫਤ ਚ ਨਹੀਂ ਲੈਣੇ ਇਹਨਾਂ ਦਾ, ਜਿੱਦਾਂ ਚੀਜ਼ ਚੰਗੀ ਦੇਣੀ ਆ, ਉਹ ਵੀ ਇਹਨਾਂ ਦਾ ਫਰਜ਼ ਬਣਦਾ। ਚੈੱਕ ਮਾਰੂਗਾ, ਥੁੱਕ ਸੁੱਟੂਗਾ ਇਹ, ਤੁਸੀਂ ਪਰੇ ਹੋ ਜਾਓਗੇ, ਬਾਹਰ ਸੁੱਟ ਦੂਗਾ। ਮਾਲਕ ਕੌਣ ਆ ਤੇਰਾ?
ਕਾਕੇ ਮਾਲਕਾਂ।
ਕੱਲ ਨੂੰ ਨਾ ਵਿਵੇਕ, ਕੱਲ ਨੂੰ ਇਹਨੂੰ ਨੋਟਿਸ ਦੇ ਕੇ ਜਾਓ, ਸਰਵ ਤੂੰ ਕਰਾ ਕੇ ਜਾਣਾ, ਮੇਰੇ ਵੱਲੋਂ ਸਾਈਨ ਕਰਾ ਕੇ ਇਹਨੂੰ ਲਾਇਸੈਂਸ ਬਣਾਵੇ। ਇਹ ਨਹੀਂ ਬਣਾਊਗਾ ਤਾਂ ਕੰਮ ਬੰਦ ਕਰਾਂਗੇ। ਇਹਦੀ ਰੇਹੜੀ ਮਿਊਨਿਸਪੈਲਿਟੀ ਨੂੰ ਕਹਿਣਾ ਚੁੱਕ ਕੇ ਲੈ ਜਾਓ।
ਹਾਂਜੀ।
ਮਾਲਕ ਨਾ।
ਟੋਪੀ ਲਾ ਸਰ।
ਲਾ ਇਹਨੂੰ।
ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ क्यों नहीं टांग रखा यहाँ?
ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में। ਸਾਫ ਆ ਰੱਖੀ ਟੋਪੀ ਲਾ ਕੇ। ਨਹੀਂ, ਮੈਨੂੰ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ ਲਾ, ਲਾ ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾਓ। ਆ ਦੇਖ, ਆ ਨੌ ਗੱਡਾ
ਜਿਹੜਾ ਤੂੰ ਕਾਕਾ ਬਾਲ ਜੇ ਬਾਹ ਕੇ। ਹਾਂ, ਨਾ ਦਿਖਾਓ।
ਗਾਲੇ।
ਅੱਗੇ ਕਰ ਦੂੰਗੇ ਜੀ, ਅੱਗੇ ਕਰ।
ਹੈ ਫੂਡ का काम करते हो?
ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ।
ਕੱਟ ਇਹਨੂੰ ਪਾ ਕੇ ਰੱਖ ਲਓ।
ਨਹੀਂ, ਮੈਂ ਪਾ ਕੇ।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਬੰਦੇ।
ਆ ਡਾਕਟਰ ਸਾਹਿਬ ਆਪ।
ਮੈਂ ਡਾਕਟਰ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ। ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ ਫੂਡ ਸੇਫਟੀ ਆਫੀਸਰ ਤਾਂ ਹੋਰ ਮੈਂਬਰ। ਅੱਜ ਸਾਡਾ ਸੀਗਾ ਪ੍ਰੋਗਰਾਮ, ਜਿਹੜੀ ਚੌਪਾਟੀ ਖੁੱਲੀ ਹੈ ਕਚਹਿਰੀਆਂ ਦੇ ਲਾਗੇ, ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ, ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ। ਅੱਜ ਦੇਖਣ ਆਏ ਸੀ ਵੀ ਕਿੰਨਾ ਕੁ ਇਹ ਫੋਲੋ ਕਰਦੇ ਇਹਨੂੰ। ਅਸੀਂ ਕਲੀਨ ਸਟਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ, ਉਸ ਪੈਰਾਮੀਟਰ ਤੇ ਇਹਨੂੰ ਖਰਾ ਉਤਾਰਿਆ ਸੀਗਾ। ਪਰ ਅੱਜ ਦੇਖਦੇ ਹਾਂ ਵੀ ਲੋਕੀ ਢਿੱਲੇ ਪੈ ਜਾਂਦੇ ਆ। ਤੋ ਇਹਨਾਂ ਨੂੰ ਫੋਲੋ ਕਰਦੇ ਰਹੋ, ਬਾਰ-ਬਾਰ ਆਉਂਦੇ ਰਹੋ, ਚੈਕਿੰਗ ਕਰਦੇ ਰਹੋ, ਤਾਂ ਇਹ ਸੈੱਟ ਰਹਿੰਦੇ ਨੇ। ਤਾਂ ਇਹ ਇਹ ਹਰ ਚੀਜ਼ ਨੂੰ ਹਲਕੇ ਤੌਰ ਤੇ ਲੈਂਦੇ ਆ। ਅੱਜ ਬਕਾਇਦਗੀ ਨਾਲ ਇਹਨਾਂ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ, ਕੈਪਸ, ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ, ਆਪ ਇਹਨਾਂ ਦੇ ਪਵਾਏ ਆ। ਸੋ ਮੁੱਖ ਔਰ ਲੋਕਾਂ ਨੂੰ ਵੀ, ਜਿਹੜੇ ਕਸਟਮਰ, ਉਹਨਾਂ ਨੂੰ ਅਵੇਅਰ ਕੀਤਾ ਵੀ ਯਾਰ, ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ। ਅਸੀਂ ਆ ਗਏ ਚੈੱਕ ਕਰਨ, ਤੁਸੀਂ ਤਾਂ ਰੋਜ਼ ਖਾਂਦੇ ਹੋ, ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ। ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ, ਇਹਨਾਂ ਨੂੰ ਲੋਕ ਕਹਿਣ, ਲੋਕੀ ਪੁਆਇੰਟ ਆਊਟ ਕਰਨਗੇ, ਫਿਰ ਕੰਮ ਸੂਤ ਆਉਣਾ। ਫਿਰ ਫੂਡ ਸੇਫਟੀ ਦੇ ਜਿਹੜੇ ਸਾਰੇ ਪੈਰਾਮੀਟਰ ਆ, ਉਹ ਦੇਖਿਓ ਇਨ ਬਿਨ ਲਾਗੂ ਹੋ ਜਾਣਾ। ਇਹੀ ਸਾਡਾ Punjab ਰੰਗਲਾ Punjab ਬਣ ਜਾਣਾ। ਇਹੀ ਫੋਰਨ ਦੀਆਂ ਗੱਲਾਂ ਕਰਦੇ, ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ। ਸਾਡਾ ਦੇਸ਼, ਸਾਡਾ Punjab ਕਿਸੇ ਕੋਲੋਂ ਘੱਟ ਨਹੀਂ ਹੈਗਾ, ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਂਦੇ ਆ। ਨਿਯਮ, ਐਕਟ, ਕਾਨੂੰਨ ਸਭ ਕੁਝ ਇੱਥੇ ਹੈਗਾ। ਲੋਕੀ ਬੋਲੇ ਹਲਕੇ, the people, they take everything lightly. ਹਲਕੇ ਤੌਰ ਤੇ ਨਹੀਂ ਲੈਣਾ। ਜਦੋਂ ਇਹ ਸੀਰੀਅਸਲੀ ਲੈਣਗੇ, ਔਰ ਮੋਰ ਓਵਰ ਮੈਂ ਇਹਨਾਂ ਨੂੰ ਸਮਝਾਉਣਾ ਵੀ ਲੋਕਾਂ ਨੂੰ ਅੱਛਾ ਲੱਗੇਗਾ, ਤੁਹਾਡਾ ਬਿਜ਼ਨਸ ਪ੍ਰਮੋਟ ਹੋਏਗਾ, ਲੋਕੀ ਤੁਹਾਡੇ ਬਾਰੇ ਅੱਛੇ ਰਿਮਾਰਕਸ ਦੇਣਗੇ। ਨਹੀਂ ਤਾਂ ਲੋਕੀ ਕਹਿਣਗੇ ਯਾਰ, ਔਰ ਇਹਨਾਂ ਦੇ ਕੰਮ ਕਰਕੇ ਸਾਡੇ ਕੰਟਰੀ ਨੂੰ, ਸਾਡੇ ਸਟੇਟ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ। ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ। ਇਹ ਢੀਠ ਆ ਤਾਂ ਮੈਂ ਵੀ ਢੀਠ ਆ ਫਿਰ।
ਸਰ, ਇੱਕ ਗੱਲ ਹੋਰ ਦੱਸਿਓ ਵੀ ਜੇ ਜਿਹੜੇ ਨਹੀਂ ਇੰਸ਼ੋਰਡ ਕਰਦੇ ਜਾਂ ਜਿਹੜੇ ਲਾਇਸੈਂਸ ਨਹੀਂ ਬਾਹਰ ਲਾਉਂਦੇ, ਫਿਰ ਆਪਾਂ ਕੀ ਕਾਰਵਾਈ ਪਾਣੀ ਅਗਲੀ ਇਹਨਾਂ ਤੇ?
ਦੇਖੋ, ਹਰ ਬੰਦੇ ਨੂੰ ਪਹਿਲਾਂ ਹੁੰਦਾ ਅਵੇਅਰ ਕਰ ਦਈਏ। ਅੱਜ ਸਾਡੀ ਅਪਰੋਚ ਸੀ ਬਾਈਲੈਟਰਲੀ ਅਵੇਅਰ ਕਰੀਏ, ਇਹਨਾਂ ਨੂੰ ਵੀ ਅਵੇਅਰ ਕਰ ਦਈਏ, ਕਸਟਮਰ ਨੂੰ ਜਿਹੜਾ ਖਾਂਦੇ ਇਹਨਾਂ ਦੀ ਰੇਹੜੀਆਂ ਤੇ ਆ ਕੇ ਉਹ ਵੀ ਅਵੇਅਰ ਹੋ ਜਾਣ, ਉਹ ਇਹਨਾਂ ਨੂੰ ਪੁਆਇੰਟ ਆਊਟ ਕਰਨ। ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆ, ਜਿਹੜਾ ਅਸੀਂ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਇਸਤੇਮਾਲ ਕਰਦੇ ਇਹਨਾਂ ਦੀਆਂ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ। ਕੋਈ ਸਿਫਾਰਿਸ਼, ਕੋਈ ਕਿਸੇ ਤਰ੍ਹਾਂ ਦਾ ਓਬਲੀਗੇਸ਼ਨ ਨਹੀਂ ਹੋਣੀ। ਫਿਰ ਅਸੀਂ ਜਿਹੜਾ ਜਿੱਥੋਂ ਤਾਈਂ ਅਨ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ, ਅੱਜ ਕਹਿ ਚੱਲੇ ਆ, ਹਾਈਜੀਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ, ਨੇਲ ਨਹੀਂ ਕੱਟੇ ਹੋਏ। ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ, ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨਹਾਈਜੀਨ ਦਾ ਚਲਾਨ ਕੱਟ ਕੇ ਜਾਵਾਂਗੇ। ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ, ਤਾਂ ਏਡੀਸੀ ਸਾਹਿਬ ਦੇ ਕੋਰਟ ਕੰਪਲੇਂਸ ਕੇਸ ਲੱਗ ਜਾਣਾ, ਫਿਰ ਉੱਥੇ ਭੁਗਤਣ ਕੇਸ, ਉਹ ਫਿਰ ਪਟੇ ਤੇ ਚੜ ਜਾਣਾ ਇਹਨਾਂ ਨੇ।